ਕੋਈ ਕੰਚਨ ਕੁਮਾਰੀ ਦੇ ਨਾਲ ਕੋਈ personal khundak ਸੀ ਤੁਹਾਡੀ ਇਸ ਤਰੀਕੇ ਦੇ ਨਾਲ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਖੁੱਲ ਕੇ ਆਏ ਹੋ ਨਾ, ਹੋਰ ਕੋਈ ਨਹੀਂ ਆਇਆ।
ਨਹੀਂ, ਮੇਰੀ ਤਾਂ ਕਦੇ ਉਹਦੇ ਨਾਲ ਪਰਸਨਲ ਗੱਲ ਵੀ ਨਹੀਂ ਹੋਈ ਹੈਗੀ ਖੁੱਲ ਕੇ, ਕਿਉਂਕਿ ਮੈਂ ਉਹਦੇ ਖਿਲਾਫ ਬਹੁਤ ਸਾਰੀਆਂ ਕੰਪਲੇਂਟਸ ਦਿੱਤੀਆਂ ਸੀਗੀਆਂ। ਮੇਰਾ ਫੋਨ ਆ ਪਿਆ ਨਾ। ਹਾਂ,
ਹੂੰ ਹੂੰ
ਮੈਂ ਤੁਹਾਨੂੰ ਕੁਝ ਵੀਡੀਓਜ਼ ਦਿਖਾਉਣੀ ਆ ਜਿਨ੍ਹਾਂ ਨੂੰ ਲੈ ਕੇ ਮੈਂ ਕੰਪਲੇਂਟ ਕੀਤੀ ਸੀਗੀ ਉਹਦੀ, ਕਿਉਂਕਿ ਮੈਨੂੰ ਮਦਰਸ ਦੀ ਆਉਂਦੀ ਸੀਗੀ, ਕਈ ਮਦਰਸ ਨੇ, ਕਿਉਂਕਿ ਮੈਂ ਚਾਈਲਡ ਅਬਿਊਜ਼ ਤੇ ਕੰਮ ਕਰਦੀ ਆ, ਜਦੋਂ ਬੱਚਿਆਂ ਦਾ ਦੇਖਦੀ ਆ ਤਾਂ ਮੈਨੂੰ ਮਦਰਸ ਕੰਟੈਕਟ ਕਰਦੀਆਂ ਸੀਗੀਆਂ।
ਹੂੰ ਬਿਲਕੁਲ।
ਉਹ ਕਹਿੰਦੀਆਂ ਸੀਗੀਆਂ ਕਿ ਅਸੀਂ ਡਿਸਟਰਬ ਹੁੰਨੇ ਆ ਵੀ ਆਹ ਜਿਹੜਾ ਕੰਟੈਂਟ ਆ ਬੱਚਿਆਂ ਦੇ ਮੂਹਰੇ ਆਉਂਦਾ ਆ, ਠੀਕ ਹੈ, ਤੇ ਬੱਚਿਆਂ ਨੇ ਦੇਖਦੇ ਆ ਤੇ ਸਾਡੇ ਬੱਚਿਆਂ ਤੇ ਬੁਰਾ ਅਸਰ ਪੈਂਦਾ ਵੀ ਇਹ ਬੱਚੇ ਔਰ ਬੱਚਿਆਂ ਦਾ ਉਸ ਚੀਜ਼ ਦੇ ਵਿੱਚ ਯੂਜ਼, ਸੋ ਉਹ ਚੀਜ਼ ਸਭ ਨੂੰ ਇਫੈਕਟ ਕਰੂਗੀ।
ਹੂੰ ਹੂੰ
ਉਸ ਕਰਕੇ ਮੈਨੂੰ ਲਿਟਰਲੀ ਉਹ ਚੀਜ਼ ਅਪਸੈਟ ਕਰਦੀ ਸੀਗੀ ਵੀ what the hell she is doing.
ਤੇ ਇਦਾਂ ਨਹੀਂ ਕਰਾ ਸਕਦੇ? ਹੂੰ ਹੂੰ
ਆ ਵੇਖ ਆ, is it right ਕਿ ਤੁਸੀਂ ਇੱਕ ਬੱਚੇ ਦੇ ਉੱਤੇ ਆਪਣੀ ਇਨਰ ਗਾਰਮੈਂਟ ਰੱਖ ਰਹੇ ਹੋ?
ਹੂੰ ਨਹੀਂ, ਉਹ ਤਾਂ ਦੇਖੋ, ਇਹਨੇ ਕਮਲ ਨੇ ਜੋ ਕੁਝ ਕੰਟੈਂਟ ਪਾਇਆ ਉਹ ਤਾਂ ਸਭ ਨੂੰ ਪਤਾ ਹੈ।
ਫਿਰ ਮੈਂ ਇੱਕ ਚਾਈਲਡ ਰਾਈਟ ਐਕਟਿਵਿਸਟ ਹਾਂ ਜੀ, ਇੱਕ ਚਾਈਲਡ ਰਾਈਟ ਐਕਟਿਵਿਸਟ ਹਾਂ।
ਹੂੰ ਹੂੰ
ਕੋਈ ਆਪਣੇ ਬੱਚਿਆਂ ਨੂੰ, ਆਹ ਕ੍ਰਾਈਮ ਆ ਜੀ, ਕਾਨੂੰਨ ਦੀ ਨਜ਼ਰ 'ਚ ਆਹ ਜੋ ਕਰ ਰਹੀ ਆ ਇਹ ਕ੍ਰਾਈਮ ਆ, ਪਰ ਸਜ਼ਾ ਪੁਲਿਸ ਨੇ ਕੋਈ ਐਕਸ਼ਨ ਹੀ ਨਹੀਂ ਲਿਆ ਜੀ।
ਹੂੰ ਹੂੰ ਤੇ ਫਿਰ ਤੁਸੀਂ ਇਹਨੂੰ ਸਜ਼ਾ ਕਿਉਂ ਨਹੀਂ ਦਵਾ ਸਕੇ?
ਚਾਈਲਡ ਕਮਿਸ਼ਨ ਕਿੱਡੀ ਵੱਡੀ ਚੀਜ਼ ਆ।
ਹੂੰ।